ਉਮਰ ਤੋਂ ਪਹਿਲੇ ਵਾਲ ਸਫੇਦ ਹੋਣਾ, ਵਾਲਾਂ ਦਾ ਝੜਨਾ, ਵਾਲਾਂ ਦਾ ਦੋ ਮੂੰਹੀ ਹੋਣਾ, ਸਿਰ 'ਚ ਸਿਕਰੀ ਹੋ ਜਾਣਾ, ਜਿਹਨੂੰ ਆਪਾਂ ਕਹਿੰਦੇ ਡੈਂਡਰਫ ਹੋ ਜਾਣਾ, ਉਹਦੇ ਉੱਤੇ ਇਹ ਕੰਮ ਕਰਦਾ।
ਤੁਸੀਂ ਮੈਨੂੰ ਕਿਹਾ ਸੀ ਕਿ ਜਿਹੜਾ ਇਹ ਜੰਗਲੀ ਤੇਲ ਹੈ, ਇਹ ਰਾਤੋ ਰਾਤ ਤੁਹਾਡੇ ਵਾਲ ਵਧਾਏਗਾ।
ਤਾਂ ਹੀ ਤੇ ਇਹ ਤੇਲ ਬਣਾਇਆ।
ਵੀਹ ਬਾਈ ਜੜੀ ਬੂਟੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਉਹਨਾਂ ਨੂੰ ਦਰੜ ਕਰਕੇ ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਜਿਹੜਾ ਇਹ ਤੇਲ ਵਾਲਾ, ਅਸੀਂ ਕਹਿ ਲਈਏ ਕਿ ਜੰਗਲੀ ਤੇਲ ਵਾਲਾ ਫਾਰਮੂਲਾ ਬਣਨਾ ਹੈ। ਜਿਹੜਾ ਜੰਗਲੀ ਤੇਲ ਬਣਾਇਆ ਉਹਨਾਂ ਨੇ, ਚਾਹੇ ਜੈਂਟਸ ਹੈ ਜਾਂ ਲੇਡੀਜ਼ ਹੈ, ਕੰਘਾ ਮਾਰਦੇ ਨੇ, ਕੰਘੇ ਨਾਲ ਵਾਲ ਲੱਗੇ ਹੁੰਦੇ ਨੇ। ਲੇਡੀਜ਼ ਗੁੱਤ ਆਪਣੀ ਸਹੀ ਕਰਦੇ ਨੇ, ਵਾਲ ਠੀਕ ਕਰਦੇ ਨੇ, ਕੌਮ ਕਰਦੇ ਨੇ ਜਦੋਂ, ਤੇ ਉਸ ਤੋਂ ਬਾਅਦ ਗੁੱਛਾ ਆ ਜਾਂਦਾ।
ਤੁਸੀਂ ਵਾਲ, ਮੈਂ ਕਹਿੰਦਾ ਖਿੱਚ ਲਿਆ ਜੇ ਵਾਲ ਗੁੱਤ ਨੂੰ, ਇੰਨਾ ਸਟਰੋਂਗ ਕਰ ਦਿੰਦਾ ਹੈ।
ਜਿਹਦੇ ਸਿਰ ਦੇ ਵਿੱਚ ਸਿੱਕਰੀ ਪੈਣੀ ਸ਼ੁਰੂ ਹੋ ਗਈ ਤੇ ਉਹ ਸਮਝ ਲੈ ਵੀ ਇੱਕ ਦਿਨ ਉਹ ਰੋਡਾ ਹੋਏਗਾ ਹੀ ਹੋਏਗਾ, ਗੰਜਾ ਹੋਏਗਾ ਹੀ ਹੋਏਗਾ ਉਹਦਾ ਸਿਰ, ਚਾਹੇ ਉਹ ਔਰਤ ਹੈ ਚਾਹੇ ਉਹ ਬੰਦਾ ਹੈ।
ਵਾਲ ਜਿਹੜਾ ਹੈ ਪਹਿਲੇ ਪਤਲਾ ਹੁੰਦਾ ਹੈ, ਉਹ ਦੱਸਦਾ ਵੀ ਮੈਂ ਪਤਲਾ ਹੋ ਗਿਆ ਮੋਟੇ ਤੋਂ, ਹੁਣ ਝੜਾਂਗਾ।
ਹੂੰ ਯੈਸ,
ਉੱਥੇ ਹੀ ਜੇ ਤੁਸੀਂ ਕਾਬੂ ਕਰ ਲਿਆ ਤੇ ਝੜਨੋਂ ਬਚ ਜਾਓਗੇ, ਗੰਜ ਨਹੀਂ ਪਏਗੀ। ਤੇਲ ਲਿੱਤਾ, ਵਾਲਾਂ ਦੀ ਜੜ੍ਹਾਂ 'ਚ ਇਹਨੂੰ ਲਗਾਓ, ਰਾਤ ਨੂੰ ਛੱਡ ਦਿਓ, ਸਵੇਰੇ ਸਿਰ ਧੋ ਲਓ, ਚੌਥੇ ਧੋ ਤੋਂ ਬਾਅਦ ਤੁਹਾਡੀ ਵੀਡੀਓ ਦੇ ਉੱਤੇ ਕਮੈਂਟ ਕਰੋ।
ਠੀਕ ਹੈ। ਤਿੰਨ ਵਾਰ ਜਿਹੜਾ ਇਹ ਸ਼ਖਸ ਤੇਲ ਦਾ ਇਸਤੇਮਾਲ ਕਰ ਲੇਗਾ, ਚੌਥੀ ਵਾਰ ਉਹਦੇ ਵਾਲ ਝੜਨੇ ਬੰਦ ਹੋ ਜਾਣਗੇ।
ਸਾਡੇ ਉੱਤੇ ਵਿਸ਼ਵਾਸ ਕਰਕੇ ਇਹ ਤੇਲ ਦਾ ਆਰਡਰ ਕਰੋ, ਇਹਨੂੰ ਮੰਗਾਓ। ਜਦੋਂ ਤੁਸੀਂ ਲਾਓਗੇ, ਤੁਸੀਂ ਆਂਢੀ ਗੁਆਂਢੀ ਨੂੰ ਕਹੋਗੇ ਵੀ ਇਹ ਤੇਲ ਮੰਗਾ ਲੈ, ਤੇਲ ਦੀ ਡਿਮਾਂਡ ਮੇਰੇ ਤੋਂ ਪੂਰੀ ਨਹੀਂ ਹੋਏਗੀ।
ਜਦੋਂ ਤੁਹਾਡੀ ਬਾਡੀ ਬਿਮਾਰ ਹੁੰਦੀ ਹੈ, ਉਸ ਤੋਂ ਪਹਿਲਾਂ ਤੁਹਾਡੇ ਵਾਲ ਬਿਮਾਰ ਹੋ ਜਾਂਦੇ ਨੇ।
ਵਾਲਾਂ ਦੇ ਝੜਨ ਦਾ ਮੇਨ ਕਾਰਨ ਹੈ ਜਿਹੜਾ ਵਾਲ ਦੀ ਜੜ ਹੈ, ਉਹ ਜੜ ਪਈ ਹੈ ਫੋਲੀਕਲ ਦੇ ਅੰਦਰ। ਡੈਂਡਰਫ ਹੋਏਗਾ, ਇਚਿੰਗ ਹੋਏਗੀ, ਇਨਫੈਕਸ਼ਨ ਹੋਏਗਾ, ਇਚਿੰਗ ਹੋਏਗੀ। ਬਾਰ-ਬਾਰ ਤੁਸੀਂ ਖਾਰਿਸ਼ ਕਰੋਗੇ, ਵਾਲਾਂ ਦੀ ਜੜ੍ਹਾਂ ਦੇ ਉੱਤੇ ਖਾਰਿਸ਼ ਕਰੋਗੇ, ਉਹ ਬੇਸ ਕਮਜ਼ੋਰ ਹੋ ਜਾਂਦਾ, ਉਹ ਜੜ ਛੱਡ ਦਿੰਦੇ ਆ।
ਵਾਲਾਂ ਕਰਕੇ ਚਮੜੀ ਦਾ ਵੀ ਰੋਗ ਹੋ ਸਕਦਾ ਜੀ।
ਤੁਹਾਨੂੰ ਸੋਰੀਐਸਿਸ ਹੋਣ ਦੇ ਚਾਂਸਸ ਹੋ ਜਾਂਦੇ ਆ। ਇੱਕ ਹਫ਼ਤੇ ਅੰਦਰ ਤਿੰਨ ਵਾਰੀ ਲਾਉਣ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗਣ ਜਗ੍ਹਾ ਲੱਗ ਜਾਏਗਾ ਚੌਥੇ ਵਾਸ਼ ਤੇ ਵੀ ਮੇਰੇ ਵਾਲ ਇੰਨੇ ਝੜਦੇ ਸੀ, ਉਹ ਅੱਧੇ ਰਹਿ ਗਏ।
ਇੱਕ ਬੱਚੀ ਸਾਨੂੰ ਹੁਣੇ ਮਿਲੀ ਸੀ, ਉਹ ਬੱਚੀ ਦੇ ਅਗਲੇ ਵਾਲੇ ਪਾਸੇ ਤੋਂ ਥੋੜ੍ਹੇ ਜਿਹੇ ਸਫੈਦ ਵਾਲ ਸੀ ਜੀ ਉਹਦੇ, ਉਹਨਾਂ ਦਾ ਹੱਲ ਕਰੇਗਾ ਤੁਹਾਡਾ ਤੇਲ ਇਹ?
ਸਾਨੂੰ ਉਹ ਰੂਟ ਟਰੀਟ ਕਰਨੀ ਪਏਗੀ, ਫਲਵੈਰੀ ਟਰੀਟ ਕਰਨੀ ਪਏਗੀ। ਜਦੋਂ ਅਸੀਂ ਉਹਦੀ ਦਵਾਈ ਨਾਲੇ ਦੇਵਾਂਗੇ, ਇਹ ਕੰਮ ਕਰੂਗਾ।
ਬੱਚਿਆਂ ਤੇ ਕੰਮ ਕਰੇਗਾ ਜਾਂ ਬੱਚਿਆਂ ਵਾਸਤੇ ਕੋਈ ਹੋਰ ਨੁਸਖਾ ਫਾਰਮੂਲਾ ਤੁਹਾਡੇ ਕੋਲ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਪਿਛਲੀ ਵਾਰ ਅਸੀਂ ਤੁਹਾਨੂੰ ਜੰਗਲੀ ਤੇਲ ਬਣਦਾ ਦਿਖਾਇਆ ਸੀ ਕਿ ਕਿਸ ਤਰੀਕੇ ਨਾਲ ਜੰਗਲੀ ਤੇਲ ਬਣਦਾ ਹੈ। ਵੀਹ ਤੋਂ ਜ਼ਿਆਦਾ ਜੜੀ ਬੂਟੀਆਂ ਉਸ ਤੇਲ ਦੇ ਵਿੱਚ ਬਣਾਉਣ ਦੇ ਲਈ ਇਸਤੇਮਾਲ ਦੇ ਵਿੱਚ ਆਈਆਂ ਸੀ ਤੇ ਅੱਜ ਉਹ ਜੰਗਲੀ ਤੇਲ ਬਣ ਕੇ ਬਿਲਕੁਲ ਤਿਆਰ ਹੈ। ਡਾਕਟਰ ਸਾਹਿਬ ਨੇ ਦਾਅਵਾ ਕੀਤਾ ਸੀ ਕਿ ਚਾਹੇ ਇਸ ਤੇਲ ਨੂੰ ਲਗਾ ਲਓ ਜਾਂ ਇਹਨੂੰ ਪੀਤਾ ਵੀ ਜਾ ਸਕਦਾ, ਪਰ ਤੁਸੀਂ ਪੀਣਾ ਨਹੀਂ ਹੈ।
ਖੁਸ਼ਬੂ ਬੜੀ ਜ਼ਬਰਦਸਤ ਹੈ। ਇੱਕ ਅਸੀਂ ਇਹਦੇ ਵਿੱਚ ਡੱਬੀ ਚੋਂ ਪਾ ਕੇ ਇਹਦੇ ਵਿੱਚ ਪਾਈ ਹੈ ਤਾਂ ਸਾਰਾ ਕਮਰਾ ਮਹਿਕ ਗਿਆ। ਹੁਣ ਅੱਜ ਤੁਹਾਨੂੰ ਅਸੀਂ ਦੱਸਣ ਲੱਗੇ ਹਾਂ ਕਿ ਉਸ ਦਿਨ ਅਸੀਂ ਤੁਹਾਨੂੰ ਦੱਸਿਆ ਸੀ ਕਿ ਜੰਗਲੀ ਤੇਲ ਹੈਗਾ ਜਿਹੜਾ ਜੰਗਲੀ ਚਮਨਪ੍ਰਾਸ਼ ਤੋਂ ਬਾਅਦ ਕਿਵੇਂ ਬਣਿਆ। ਅੱਜ ਅਸੀਂ ਦੱਸਾਂਗੇ ਕਿ ਜਿਹੜਾ ਬੰਦਾ ਇਹ ਜੰਗਲੀ ਤੇਲ ਲਗਾਏਗਾ ਉਹਦਾ ਸਿਰ ਉਹਨੂੰ ਕਿਵੇਂ ਦੁਆਵਾਂ ਦੇਗਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat tv punjabi ਤੇ।
ਤੁਹਾਡਾ ਵੀ ਫਰੂਕੀ ਜੀ ਬਹੁਤ ਬਹੁਤ ਸਵਾਗਤ ਹੈ ਤੇ ਪੂਰੇ ਪੰਜਾਬ ਦਾ ਬਹੁਤ ਬਹੁਤ ਸਵਾਗਤ ਹੈ ਇੰਨਾ ਮਾਣ ਸਤਿਕਾਰ ਦੇਣ ਵਾਸਤੇ।
ਅੱਛਾ ਡਾਕਟਰ ਸਾਹਿਬ, ਇਹ ਤੇਲ ਹੈਗਾ ਜੰਗਲੀ ਤੇਲ ਜਿਹਨੂੰ ਅਸੀਂ ਕਹਿੰਦੇ ਆ, ਤੇ ਇਹ ਬਣਾਉਣ ਲਈ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਪਿਛਲੀ ਵਾਰ ਦਿਖਾਈਆਂ ਨੇ ਔਰ ਇਹਦੇ ਵਿੱਚ ਇਸਤੇਮਾਲ ਕੀਤਾ। ਹੁਣ ਸਭ ਤੋਂ ਪਹਿਲਾਂ ਇਹ ਤੇਲ ਕਿਹਨਾਂ ਨੂੰ ਜ਼ਰੂਰਤ ਪਏਗੀ, ਕਿਹੜੇ ਲੋਕ ਇਹ ਤੇਲ ਦਾ ਇਸਤੇਮਾਲ ਕਰਕੇ ਆਪਣੇ ਸਿਰ ਦੇ ਦੁੱਖ ਦਰਦ ਦੂਰ ਕਰ ਸਕਦੇ ਨੇ?
ਦੇਖੋ, ਜਿਹੜੀ ਮੇਨ ਸਿਰ ਦੀ ਪ੍ਰੋਬਲਮ ਹੈ ਨਾ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਵਿੱਚ ਹੈ, ਇੱਕ ਪ੍ਰੋਬਲਮ ਹੈ ਉਮਰ ਤੋਂ ਪਹਿਲੇ ਵਾਲ ਸਫੇਦ ਹੋਣਾ,
ਠੀਕ ਹੈ।
ਇੱਕ ਪ੍ਰੋਬਲਮ ਹੈ ਵਾਲਾਂ ਦਾ ਝੜਨਾ।
ਠੀਕ ਹੈ।
ਰੂਟੀਨ ਵਿੱਚ ਵਾਲ ਝੜਦੇ ਆ, ਹਰ ਸਭ ਦੇ ਝੜਦੇ ਆ, ਪਰ ਜ਼ਿਆਦਾ ਵਾਲਾਂ ਦਾ ਝੜਨਾ।
ਠੀਕ ਹੈ। ਕਿੰਨੇ ਵਾਲਾਂ ਨੂੰ ਤੁਸੀਂ ਝੜਨਾ ਮੰਨਦੇ ਹੋ?
ਜੇ ਤੀਹ ਚਾਲੀ ਵਾਲ ਰੋਜ਼ ਝੜਦੇ ਆ ਤੇ ਕੋਈ ਝੜਨਾ ਨਹੀਂ ਹੈ, ਇੰਨੇ ਕੁ ਵਾਲ ਉੱਗ ਜਾਂਦੇ ਆ।
ਹਾਂਜੀ, ਠੀਕ ਹੈ।
ਜੇ ਸੌ ਤੋਂ ਉੱਤੇ ਵਾਲ ਝੜਦੇ ਆ ਜਾਂ ਕੰਮ ਕਰਦੇ ਹੋਏ ਵੀ ਵਾਲ ਡਿੱਗ ਰਿਹਾ, ਤੁਸੀਂ ਸ਼ੈਂਪੂ ਕੀਤਾ, ਹੋਰ ਕੀਤਾ, ਅਸੀਂ ਤੇ ਸ਼ੈਂਪੂ ਮਨਾ ਕਰਨੇ ਆ, ਆਯੁਰਵੈਦਿਕ ਚੀਜ਼ਾਂ ਵਰਤੋਂ ਕਰੋ।
ਹੂੰ
ਜੇ ਤੁਸੀਂ ਕੋਈ ਚੀਜ਼ ਸਾਬਣ ਲਗਾ ਰਹੇ ਹੋ, ਸ਼ੈਂਪੂ ਲਗਾ ਰਹੇ ਹੋ, ਵੈਸੇ ਧੋ ਰਹੇ ਹੋ, ਵਾਲਾਂ ਨੂੰ ਰਗੜ ਰਹੇ ਹੋ, ਤੇਲ ਲਗਾ ਰਹੇ ਹੋ ਤੇ ਤੀਹ ਚਾਲੀ ਵਾਲ ਝੜਦੇ ਆ ਤੇ ਉਹ ਕੋਈ ਖਾਸ ਝੜਦਾ ਨਹੀਂ ਹੈ। ਉਹਦੇ ਮਿਸਗਾਈਡ ਵਿੱਚ ਨਹੀਂ ਆਉਣਾ ਵੀ ਮੇਰੇ ਤੀਹ ਵਾਲ ਝੜ ਗਏ ਤੇ ਬਹੁਤ ਹੈ, ਨਾ, ਇੰਨੇ ਕੁ ਵਾਲ ਉਗਦੇ ਵੀ ਹੈ ਰੋਜ਼।
ਠੀਕ ਹੈ। ਠੀਕ ਹੈ।
ਪਰ ਅਗਰ ਸੌ ਤੋਂ ਵੱਧ ਵਾਲ ਝੜ ਰਹੇ ਹੈ ਤੇ ਉਹਨੂੰ ਅਸੀਂ ਝੜਨਾ ਕਹਿੰਦੇ ਹਾਂ। ਹੌਲੀ ਹੌਲੀ ਝੜਨਾ ਪ੍ਰੋਸੈਸ ਜ਼ਿਆਦਾ ਹੁੰਦਾ ਹੈ, ਉੱਗਣ ਦਾ ਤੀਹ ਚਾਲੀ ਉੱਗ ਰਹੇ ਹੈ, ਝੜ ਸੌ ਰਹੇ ਹੈ ਤੇ ਉਹ ਹੌਲੀ ਹੌਲੀ ਗੰਜ ਪੈ ਜਾਂਦੀ ਹੈ। ਉਹਦੇ ਤੇ ਕੰਮ ਕਰਦਾ। ਉਮਰ ਤੋਂ ਪਹਿਲੇ ਸਫੇਦ ਹੋਣਾ, ਵਾਲਾਂ ਦਾ ਝੜਨਾ, ਵਾਲਾਂ ਦਾ ਦੋ ਮੂੰਹੀ ਹੋਣਾ।
ਠੀਕ ਹੈ।
ਤੁਸੀਂ ਲੇਡੀਜ਼ ਦੇ ਲੰਬੇ ਵਾਲ ਦੇਖੇ ਹੋਣੇ, ਉਹਦੇ ਦੋ ਮੂੰਹ ਬਣ ਜਾਂਦੇ ਜਿਵੇਂ ਹੁੰਦੇ, ਦੋ ਮੂੰਹੀ ਵਾਲਾਂ ਦਾ ਹੋਣਾ, ਸਿਰ 'ਚ ਸਿਕਰੀ ਹੋ ਜਾਣਾ ਜਿਹਨੂੰ ਆਪਾਂ ਕਹਿੰਦੇ ਡੈਂਡਰਫ ਹੋ ਜਾਣਾ, ਉਹਦੇ ਉੱਤੇ ਇਹ ਕੰਮ ਕਰਦਾ ਹੈ।
ਹਾਂਜੀ, ਡੈਂਡਰਫ। ਪਰ ਡਾਕਟਰ ਸਾਹਿਬ, ਇਹ ਜਿਹੜਾ ਮੈਂ ਜਿੰਨਾ ਕੁ ਪੜ੍ਹਿਆ ਹੈ ਜਾਂ ਤੁਹਾਡੇ ਵਰਗੇ ਡਾਕਟਰ ਨਾਲ ਬਹੁਤ ਵਾਰ ਬਿਹਾਈਂਡ ਦਾ ਕੈਮਰਾ ਵੀ ਗੱਲ ਹੁੰਦੀ ਹੈ, ਉਹ ਕਹਿੰਦੇ ਨੇ ਵੀ ਅਗਰ ਵਾਲਾਂ ਦਾ ਸਭ ਤੋਂ ਵੱਡਾ ਦੁਸ਼ਮਣ ਤਾਂ ਡੈਂਡਰਫ ਹੈ, ਜਿਹਦੇ ਸਿਰ ਦੇ ਵਿੱਚ ਸਿੱਕਰੀ ਪੈਣੀ ਸ਼ੁਰੂ ਹੋ ਗਈ ਤੇ ਉਹ ਸਮਝ ਲੈ ਵੀ ਇੱਕ ਦਿਨ ਉਹ ਰੋਡਾ ਹੋਏਗਾ ਹੀ ਹੋਏਗਾ, ਗੰਜਾ ਹੋਏਗਾ ਹੀ ਹੋਏਗਾ ਉਹਦਾ ਸਿਰ, ਚਾਹੇ ਉਹ ਔਰਤ ਹੈ ਚਾਹੇ ਉਹ ਬੰਦਾ ਹੈ।
ਬਿਲਕੁਲ ਠੀਕ ਗੱਲ ਹੈ ਫਰੂਕੀ ਜੀ। ਵਾਲਾਂ ਦੇ ਝੜਨ ਦਾ ਮੇਨ ਕਾਰਨ ਹੈ ਜਿਹੜਾ ਵਾਲ ਦੀ ਜੜ ਹੈ, ਉਹ ਜੜ ਪਈ ਹੈ ਫੋਲੀਕਲ ਦੇ ਅੰਦਰ, ਉਹਦੇ 'ਚ ਇਨਫੈਕਸ਼ਨ ਹੋ ਗਿਆ।
ਠੀਕ ਹੈ।
ਉਹਦੇ 'ਚ ਇਨਫੈਕਸ਼ਨ ਹੋਏਗਾ,
ਨਹੀਂ, ਡੈਂਡਰਫ ਇਨਫੈਕਸ਼ਨ ਹੈ ਜੀ?
ਡੈਂਡਰਫ ਜਿਹੜਾ ਹੈ ਨਾ, ਡੈਂਡਰਫ ਏਅਰ ਨਹੀਂ ਜਾਣ ਦਿੰਦਾ।
ਸਾਡੀ ਜਿੰਨੀ ਸਕਿਨ ਹੈ, ਇਹ ਵਾਲ ਹੈ, ਇਹ ਏਅਰ ਲੈ ਰਹੇ ਹੈ ਉੱਪਰੋਂ, ਇੱਕ ਤੇ ਥੱਲੋਂ ਨਰਿਸ਼ਮੈਂਟ ਆ ਰਿਹਾ, ਬਲੱਡ ਏਅਰ ਦੇ ਰਿਹਾ, ਆਕਸੀਜਨ ਦੇ ਰਿਹਾ, ਇੱਕ ਉੱਪਰੋਂ ਵੀ ਏਅਰ ਐਬਜ਼ੌਰਬ ਹੋ ਰਹੀ ਹੈ।
ਹਾਂਜੀ ਹਾਂਜੀ, ਹਵਾ ਜਾ ਰਹੀ ਹੈ ਇਹਦੇ 'ਚ।
ਸਭ ਤੋਂ ਵੱਡਾ ਔਰਗਨ ਹੈ ਸਾਡਾ ਸਕਿਨ, ਜਿਹੜਾ ਸਾਨੂੰ ਪ੍ਰੋਟੈਕਟ ਰੱਖਦਾ ਹੈ।
ਠੀਕ ਹੈ,
ਏਅਰ ਸਾਡੇ ਸਕਿਨ ਦੇ ਥਰੂ ਵੀ ਐਬਜ਼ੌਰਬ ਹੁੰਦੀ ਹੈ। ਜਦੋਂ ਡੈਂਡਰਫ ਹੁੰਦਾ, ਇੱਕ ਲੇਅਰ ਬਣ ਜਾਂਦੀ ਹੈ, ਉਹ ਏਅਰ ਐਬਜ਼ੌਰਬ ਨਹੀਂ ਹੁੰਦੀ।
ਓਕੇ,
ਜਦੋਂ ਫੋਲੀਕਲ ਵਿੱਚ ਇਨਫੈਕਸ਼ਨ ਕੋਜ਼ ਕਰਦੀ ਹੈ, ਫਿਰ ਜਿਹੜੀ ਜਗ੍ਹਾ ਤੁਸੀਂ ਕਮਰਾ ਬੰਦ ਕਰ ਦੋ, ਉੱਥੇ ਮੋਇਸਚਰ ਹੋਏ, ਕੀ ਹੋਏਗਾ?
ਹੂੰ,
ਫੰਗਸ ਗਰੋ ਕਰ ਜੇਗੀ, ਬੈਕਟੀਰੀਆ ਗਰੋ ਕਰ ਜੇਗਾ, ਜਾਲੇ ਲੱਗ ਜਾਣਗੇ, ਮੱਕੜੀ ਲੱਗ ਜੇਗੀ।
ਠੀਕ ਹੈ,
ਦਰਵਾਜ਼ਾ ਖੁੱਲ੍ਹਾ ਰੱਖੋ, ਲੋਕੀ ਆਉਣ ਜਾਣ, ਨਾ ਫੰਗਸ ਲੱਗਦੀ ਨਾ ਬੈਕਟੀਰੀਆ ਲੱਗਦਾ ਸਾਲੋਂ ਸਾਲ।
ਹੂੰ, ਠੀਕ ਹੈ,
ਜਦੋਂ ਲੇਅਰ ਬਣ ਜਾਂਦੀ ਹੈ ਡੈਂਡਰਫ ਦੀ, ਉਹ ਫੋਲੀਕਲ ਦੀ ਜੜ, ਜਿਹੜੀ ਵਾਲਾਂ ਦੀ ਜੜ ਹੈ, ਉਹਨੂੰ ਕਮਜ਼ੋਰ ਕਰ ਦਿੰਦੀ ਹੈ। ਉਹ ਜੜ ਫੋਲੀਕਲ ਉਹਨੂੰ ਛੱਡ ਦਿੰਦਾ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਡੈਂਡਰਫ ਹੋਏਗਾ, ਇਚਿੰਗ ਹੋਏਗੀ, ਇਨਫੈਕਸ਼ਨ ਹੋਏਗਾ, ਇਚਿੰਗ ਹੋਏਗੀ, ਬਾਰ-ਬਾਰ ਤੁਸੀਂ ਖਾਰਿਸ਼ ਕਰੋਗੇ, ਵਾਲਾਂ ਦੀ ਜੜ੍ਹਾਂ ਦੇ ਉੱਤੇ ਖਾਰਿਸ਼ ਕਰੋਗੇ, ਉਹ ਬੇਸ ਕਮਜ਼ੋਰ ਹੋ ਜਾਂਦਾ, ਉਹ ਜੜ ਛੱਡ ਦਿੰਦੇ ਆ।
ਵਾਲਾਂ ਕਰਕੇ ਚਮੜੀ ਦਾ ਵੀ ਰੋਗ ਹੋ ਸਕਦਾ ਜੀ?
ਦੇਖੋ, ਡੈਂਡਰਫ ਕਰਕੇ ਚਮੜੀ ਦਾ ਰੋਗ ਹੋ ਸਕਦਾ ਹੈ। ਡੈਂਡਰਫ ਇੱਕ ਜਗ੍ਹਾ ਤੇ ਪਿਆ, ਅਗਰ ਉਹਨੂੰ ਤੁਸੀਂ ਟਰੀਟ ਨਹੀਂ ਕਰੋਗੇ, ਉਹ ਸਕਿਨ ਉਹ ਝੜੇਗਾ, ਤੁਸੀਂ ਈਚਿੰਗ ਕਰੋਗੇ, ਬਾਰ-ਬਾਰ ਇਰੀਟੇਸ਼ਨ ਹੋਏਗੀ, ਖਾਰਿਸ਼ ਕਰੋਗੇ ਤੇ ਤੁਹਾਨੂੰ ਸੋਰੀਆਸਿਸ ਹੋਣ ਦੇ ਚਾਂਸਿਸ ਹੋ ਜਾਂਦੇ ਆ। ਵਾਲਾਂ ਦਾ ਜਿਹੜਾ ਹੈ, ਵਾਲਾਂ ਦਾ ਇੱਕ ਸੋਰੀਆਸਿਸ ਡਿਜ਼ੀਜ਼ ਹੈ ਸਕਿਨ ਦੀ, ਉਹ ਹੋਣ ਦੇ ਸਿਰੇ ਚਾਂਸਿਸ ਵੱਧ ਜਾਂਦੇ ਆ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਤਾਂ ਰਹੀ ਸਿੱਕਰੀ ਦੀ, ਡੈਂਡਰਫ ਦੀ ਗੱਲ। ਤੁਸੀਂ ਕਿਹਾ ਕਿ ਸਭ ਤੋਂ ਜਿਹੜਾ ਖਤਰਨਾਕ ਚੀਜ਼ ਆ ਉਹ ਇਹੀਓ ਹੈ, ਪਰ ਮੈਂ ਬਹੁਤ ਵਾਰ ਦੇਖਿਆ ਜੀ, ਇੱਕ ਬੱਚੀ ਸਾਨੂੰ ਹੁਣੇ ਮਿਲੀ ਸੀ, ਉਹ ਬੱਚੀ ਦੇ ਚੰਗੇ ਘਰੋਂ ਸੀ ਕੁੜੀ ਸਾਡੀ, ਉਹ ਸਾਡੀ ਗੁੜੀਆ, ਤੇ ਅਗਲੇ ਵਾਲੇ ਪਾਸੇ ਤੋਂ ਥੋੜ੍ਹੇ ਜਿਹੇ ਸਫੈਦ ਵਾਲ ਸੀ ਜੀ ਉਹਦੇ। ਉਹਨਾਂ ਦਾ ਹੱਲ ਕਰੇਗਾ ਤੁਹਾਡਾ ਤੇਲ ਇਹ?
ਦੇਖੋ, ਜਿਹੜੇ ਇੱਕ ਅਗਰ ਪੈਚ ਸਫੇਦ ਵਾਲਾ, ਕੀ ਹੁੰਦੀ ਸਕਿਨ ਵੀ ਸਫੇਦ ਸੀ?
ਇਹ ਨਹੀਂ ਪਤਾ ਜੀ ਮੈਨੂੰ।
ਕੀ ਹੁੰਦਾ ਹੈ, ਕਈ ਵਾਰੀ ਪਾਰਟਿਕੂਲਰ ਜਗ੍ਹਾ ਤੇ ਜਿਵੇਂ ਫੁਲਵੈਰੀ ਹੁੰਦੀ ਹੈ ਨਾ, ਉੱਦਾਂ ਸਕਿਨ ਹੋ ਜਾਂਦੀ ਹੈ ਵਾਈਟ, ਫੁਲਵੈਰੀ ਵਾਲਾ ਪੈਚ, ਉਹਦੇ ਉੱਪਰ ਤੇ ਸਾਰੇ ਵਾਲ ਸਫੇਦ ਹੋ ਜਾਂਦੇ ਆ ਪਾਰਟਿਕੂਲਰ।
ਉਹ ਕਿਉਂ ਹੋ ਜਾਂਦੇ ਨੇ ਜੀ?
ਉਹ ਫੁਲਵੈਰੀ ਇੱਕ ਡਿਜ਼ੀਜ਼ ਹੈ, ਉਹ ਸਾਨੂੰ ਉਹ ਰੂਟ ਟਰੀਟ ਕਰਨੀ ਪਏਗੀ, ਫੁਲਵੈਰੀ ਟਰੀਟ ਕਰਨੀ ਪਏਗੀ।
ਓਕੇ,
ਜਦੋਂ ਅਸੀਂ ਉਹਦੀ ਦਵਾਈ ਨਾਲੇ ਦੇਵਾਂਗੇ, ਇਹ ਕੰਮ ਕਰੂਗਾ, ਇਹ ਵਾਲਾਂ ਨੂੰ ਉਮਰ ਤੋਂ ਪਹਿਲੇ ਜਿਹੜੇ ਸਫੇਦ ਹੋ ਜਾਂਦੇ ਉਹਦੇ ਤੇ ਕੰਮ ਕਰੂਗਾ, ਮਤਲਬ ਕਾਲੇ ਕਰੂਗਾ, ਵਾਲ ਲੰਬੇ ਕਰੂਗਾ, ਵਾਲ ਝੜਨ ਨਹੀਂ ਦੇਗਾ।
ਠੀਕ ਹੈ, ਠੀਕ ਹੈ, ਠੀਕ ਹੈ, ਹੂੰ,
ਇਹ ਮੈਂ ਨਹੀਂ ਕਹਿ ਰਿਹਾ, ਆਯੁਰਵੇਦ ਕਹਿੰਦਾ। ਆਯੁਰਵੇਦ ਦੀ ਜਿਹੜੀ ਜੜੀ ਬੂਟੀਆਂ ਇਹਦੇ ਚ ਪਾਈਆਂ, ਭਰਿੰਗਰਾਜ ਪਾਇਆ, ਦਾਰੂ ਹਰੀਦਰਾ ਪਾਇਆ, ਕਲੌਂਜੀ ਪਾਈ ਹੈ, ਤੇਲ ਪਾਇਆ, ਕੋਕੋਨਟ ਆਇਲ ਪਾਇਆ, ਗਾਂ ਦਾ, ਮੱਝ ਦਾ ਤੇ ਬੱਕਰੀ ਦਾ, ਤਿੰਨਾਂ ਦਾ ਦੁੱਧ ਪਾਇਆ।
ਠੀਕ ਹੈ, ਠੀਕ ਹੈ, ਕੀ ਬਾਤ ਹੈ,
ਐਵੇਂ ਵੀਹ ਜੜੀ ਬੂਟੀਆਂ ਵਰਤ ਕੇ ਜਦੋਂ ਇਹ ਚੀਜ਼ ਬਣਾਈ ਹੈ, ਇਹ ਉਨ ਸਾਰੀ ਚੀਜ਼ਾਂ ਤੇ ਕੰਮ ਕਰਦੀ ਹੈ। ਸਪੈਸ਼ਲੀ ਜਿਹੜੀ ਤੁਸੀਂ ਵਾਲ ਸਫੇਦ ਪਾਰਟਿਕੂਲਰ ਇੱਕ ਜਗ੍ਹਾ ਦੀ ਗੱਲ ਕੀਤੀ ਹੈ, ਉਹਦੇ ਨਾਲ ਦਵਾਈ ਦੇਣੀ ਪਏਗੀ।
ਠੀਕ ਹੈ, ਠੀਕ ਹੋ ਜਾਏਗਾ
ਹਾਂ, ਉਹਦੇ 'ਚ ਵੀ ਰਿਜ਼ਲਟ ਬਹੁਤ ਚੰਗੇ ਮਿਲਦੇ ਆ ਸਾਨੂੰ ਜੀ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਤੁਸੀਂ ਮੈਨੂੰ ਕਿਹਾ ਸੀ ਕਿ ਜਿਹੜਾ ਇਹ ਜੰਗਲੀ ਤੇਲ ਹੈ, ਇਹ ਰਾਤੋਂ ਰਾਤ ਤੁਹਾਡੇ ਵਾਲ ਵਧਾਏਗਾ, ਸੰਘਣੇ ਕਰੇਗਾ, ਲੰਮੇ ਕਰੇਗਾ, ਦੋ ਮੂੰਹੇ ਨੂੰ ਖਤਮ ਕਰਨਾ ਸ਼ੁਰੂ ਕਰ ਦੇਗਾ। ਰਾਤੋਂ ਰਾਤ ਕੋਈ ਹੋਇਆ ਜੀ?
ਦੇਖੋ, ਮੇਰਾ ਰਾਤੋਂ ਰਾਤ ਕਹਿਣ ਦਾ ਮਤਲਬ ਇਹ ਨਹੀਂ ਹੈ ਵੀ ਇੱਕ ਇੰਚ ਵਾਲ ਹੈ ਤੁਹਾਡਾ, ਤੇਲ ਲਾਇਆ, ਸਵੇਰੇ ਦੋ ਇੰਚ ਹੋ ਜਾਣਗੇ, ਇਦਾਂ ਨਹੀਂ ਹੈ।
ਹਾਂਜੀ,
ਮੇਰੇ ਕਹਿਣ ਦਾ ਮਤਲਬ ਹੈ ਬੋਡੀ ਦਾ ਜਿਹੜਾ ਵਾਲ ਦੀ ਗਰੋਥ ਹੈ ਉਹ ਰਾਤ ਨੂੰ ਹੁੰਦੀ ਹੈ।
ਅੱਛਾ,
ਜਦੋਂ ਅਸੀਂ ਉਹਨੂੰ ਤੇਲ ਲਾ ਕੇ ਰਾਤ ਨੂੰ ਛੱਡ ਦਿੰਨੇ ਆ, ਉਹਦੀ ਗਰੋਥ ਸਪੀਡ ਅਪ ਹੋ ਜਾਂਦੀ ਹੈ। ਮੰਨ ਲਓ ਰਾਤ ਵਿੱਚ ਵਾਲ ਨੇ ਇੱਕ ਇੰਚ ਵਧਣਾ, ਐਗਜ਼ਾਮਪਲ ਲੈ ਰਿਹਾ ਮੈਂ, ਉਹ ਇੱਕ ਦੀ ਜਗ੍ਹਾ ਡੇਢ ਦੋ ਇੰਚ ਵਧੇਗਾ, ਸਪੀਡ ਵੱਧ ਜੇਗੀ, ਤੁਹਾਨੂੰ ਦਿਖਣ ਲੱਗ ਜੇਗਾ ਵੀ ਮੈਂ ਯਾਰ ਤੇਲ ਰਾਤੀ ਲਾਣਾ ਸ਼ੁਰੂ ਕੀਤਾ ਹੈ, ਇਹ ਤੇ ਹਫਤੇ 'ਚ ਹੀ ਫਰਕ ਹੈ, ਮੇਰੇ ਵਾਲ ਝੜਨੋਂ ਬੰਦ ਗਏ।
ਓਕੇ, ਠੀਕ ਹੈ, ਓਕੇ, ਹੂੰ, ਓਕੇ,
ਅਗਰ ਹਫਤਾ ਇਸ ਤੇਲ ਦੀ ਵਰਤੋਂ ਕਰਨੇ ਆ ਅਸੀਂ, ਇੱਕ ਹਫਤਾ ਲਗਾਤਾਰ, ਹਫਤੇ 'ਚ ਦੋ ਵਾਰੀ ਲਗਾਉਣਾ ਹੈ ਲੇਡੀਜ਼ ਨੇ ਜਿਨ੍ਹਾਂ ਦੇ ਵਾਲ ਲੰਬੇ ਹੈ, ਜਿਵੇਂ ਸਵੇਰੇ ਸਿਰ ਧੋਣਾ ਹੈ, ਰਾਤ ਨੂੰ ਲਗਾ ਕੇ ਛੱਡ ਦੇਣ, ਸਵੇਰੇ ਸਿਰ ਧੋ ਲੈਣ, ਕੋਈ ਦੋ ਦਿਨ ਰੱਖ ਲੈਣ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ,
ਆਦਮੀਆਂ ਨੇ ਤਿੰਨ ਦਿਨ, ਜਿਹੜੇ ਆਪਣੇ ਜੈਂਟਸ ਭਰਾ ਹੈ ਉਹ ਤਿੰਨ ਦਿਨ ਦੀ ਵਰਤੋਂ ਕਰਨ, ਸਵੇਰੇ ਸਿਰ ਧੋ ਲੈਣ।
ਠੀਕ ਹੈ।
ਇੱਕ ਹਫਤੇ ਜਦ ਤਿੰਨ ਵਾਰੀ ਲਾਉਣ ਤੋਂ ਬਾਅਦ ਤੁਹਾਨੂੰ ਇਹ ਪਤਾ ਲੱਗਣ ਜਗ੍ਹਾ ਲੱਗ ਜਾਏਗਾ ਚੌਥੇ ਵਾਸ਼ ਤੇ ਵੀ ਮੇਰੇ ਵਾਲ ਇੰਨੇ ਝੜਦੇ ਸੀ ਉਹ ਅੱਧੇ ਰਹਿ ਗਏ।
ਪਰ ਜਿਹੜੀ ਅੱਜ ਕੱਲ੍ਹ ਤਾਂ ਦੱਸਾਂ ਕੀ ਅਸੀਂ ਕੰਘਾ ਮਾਰਦੇ ਹਾਂ, ਚਾਹੇ ਜੈਂਟਸ ਹੈ ਜਾਂ ਲੇਡੀਜ਼ ਹੈ, ਕੰਘਾ ਮਾਰਦੇ ਨੇ, ਕੰਘੇ ਨਾਲ ਵਾਲ ਲੱਗੇ ਹੁੰਦੇ ਨੇ। ਲੇਡੀਜ਼ ਗੁੱਤ ਆਪਣੀ ਸਹੀ ਕਰਦੇ ਨੇ, ਵਾਲ ਠੀਕ ਕਰਦੇ ਨੇ, ਕੌਮ ਕਰਦੇ ਨੇ ਜਦੋਂ, ਤੇ ਉਸ ਤੋਂ ਬਾਅਦ ਗੁੱਛਾ ਆ ਜਾਂਦਾ।
ਤਾਂ ਹੀ ਤੇ ਇਹ ਤੇਲ ਬਣਾਇਆ, ਉਹ ਗੁੱਛਾ ਨਹੀਂ ਬਣੇਗਾ।
ਓਕੇ,
ਤੁਸੀਂ ਵਾਲ, ਮੈਂ ਕਹਿੰਦਾ ਖਿੱਚ ਲਿਆ ਜੇ ਵਾਲ ਗੁੱਤ ਨੂੰ, ਇੱਕ ਇੱਕ ਵਾਲ ਖਿੱਚ ਲਿਆ ਜੇ, ਇੰਨਾ ਸਟਰੋਂਗ ਕਰ ਦਿੰਦਾ।
ਠੀਕ ਹੈ,
ਇਹਦੇ 'ਚ ਨਾ ਬੜਾ ਮੇਨ ਇਨਗਰੀਡੀਐਂਟ ਇੱਕ ਹੈ ਨੀਲੀ, ਇੱਕ ਹੈ ਦਾਰੂ ਹਰਿਦਰਾ।
ਠੀਕ ਹੈ,
ਦਾਰੂ ਹਰਿਦਰਾ ਜਿਹੜੀ ਹੈ ਨਾ ਉਹ ਇਨਫੈਕਸ਼ਨ ਨੂੰ ਖਤਮ ਕਰਦੀ ਹੈ।
ਠੀਕ ਹੈ,
ਜਦੋਂ ਤੁਸੀਂ ਵਾਲਾਂ ਦੀ ਜੜ੍ਹਾਂ ਦੇ ਇਨਫੈਕਸ਼ਨ ਨੂੰ ਖਤਮ ਕਰਤਾ, ਕੰਮ ਕਰੇਗਾ।
ਠੀਕ ਹੈ।
ਅਸੀਂ ਕੀ ਕਹਿੰਦੇ ਆ, ਹਲਦੀ ਖਾਓ, ਹਲਦੀ ਡੀਟੌਕਸੀਫਾਈ ਕਰਦੀ ਹੈ ਲੀਵਰ ਨੂੰ, ਖੂਨ ਨੂੰ ਸਾਫ਼ ਕਰਦੀ ਹੈ, ਇਹ ਕੰਮ ਕਰਦੀ ਹੈ। ਐਵੇਂ ਹੀ ਦਾਰੂ ਹਰਿਦਰਾ ਇੱਕ ਚੀਜ਼ ਹੈ, ਜਦੋਂ ਉਹ ਅਸੀਂ ਲੈਂਦੇ ਹਾਂ ਉਹ ਇਨਫੈਕਸ਼ਨ ਖਤਮ ਕਰਦੀ ਹੈ। ਜਦੋਂ ਤੁਸੀਂ ਇਨਫੈਕਸ਼ਨ ਖਤਮ ਕਰਤਾ, ਜੜ੍ਹ ਹੀ ਖਤਮ ਕਰਤੀ ਹੁੰਦੀ ਚੀਜ਼ਾਂ ਦੀ, ਜਿਹੜੀ ਬਿਮਾਰੀ ਦੀ ਜੜ੍ਹ ਹੈ ਉੱਥੇ ਇਨਫੈਕਸ਼ਨ ਨੂੰ ਖਤਮ ਕਰ ਰਹੀ ਹੈ, ਇਚਿੰਗ ਨੂੰ ਖਤਮ ਕਰ ਰਹੀ ਹੈ, ਤੁਹਾਡਾ ਵਾਲ ਸਟਰੈਂਥਨ ਅਪ ਹੋਏਗਾ, ਉਹਨੂੰ ਨਰਿਸ਼ਮੈਂਟ ਮਿਲੇਗਾ। ਆਇਲ ਇੱਕ ਐਸੀ ਚੀਜ਼ ਹੈ ਜਿਹੜਾ ਸਕਿਨ ਦੇ ਥਰੂ ਐਬਜ਼ੌਰਬ ਹੋ ਜਾਂਦਾ। ਜਿਨ੍ਹਾਂ ਦੀ ਡਰਾਈ ਸਕਿਨ ਹੁੰਦੀ ਹੈ, ਤੁਸੀਂ ਦੇਖੋ ਤੇਲ ਲਾਉਂਦੇ ਆ ਨਾ, ਤੇਲ ਬੋਡੀ ਅੰਦਰ ਖਿੱਚ ਲੈਂਦੀ,
ਅੱਛਾ, ਸਕਿਨ ਤੇ ਲਾਇਆ ਜਾ ਸਕਦਾ ਜੀ ਜਿੱਥੇ ਖੁਸ਼ਕੀ ਹੈ?
ਸਕਿਨ ਤੇ ਲਾਇਆ ਜਾ ਸਕਦਾ ਹੈ। ਇਹ ਤੇ ਪਿਓਰ ਆਯੁਰਵੈਦਿਕ ਤੇਲ ਹੈ ਜੀ, ਜਿੱਥੇ ਵਾਲ ਹੈ ਉੱਥੇ ਤੁਸੀਂ ਲਾ ਸਕਦੇ ਹੋ ਇਹ ਤੇਲ।
ਓਕੇ,
ਸਿਰ ਤੇ ਲਾਓ, ਮੂੰਹ ਤੇ ਲਾਓ, ਵਾਲਾਂ ਤੇ ਲਾਓ, ਹੱਥ ਤੇ ਲਾਓ, ਜਿੱਥੇ ਮਰਜ਼ੀ ਲਾਓ। ਵਾਲਾਂ ਦੇ ਵਾਸਤੇ ਬਹੁਤ ਹੀ ਕਾਰਗਰ ਨੁਸਖਾ ਹੈ, ਆਯੁਰਵੇਦ ਦੀ ਕਿਤਾਬ ਦਾ ਨੁਸਖਾ ਹੈ।
ਠੀਕ ਹੈ,
ਸਹਸਤਰ ਯੋਗਮ ਇੱਕ ਕਿਤਾਬ ਹੈ, ਉਸ ਕਿਤਾਬ ਦਾ ਇਹ ਨੁਸਖਾ ਹੈਗਾ, ਉਹਦੇ ਹਿਸਾਬ ਨਾਲ ਹੀ ਇਹ ਬਣਾਇਆ ਹੈ।
ਠੀਕ ਹੈ, ਠੀਕ ਹੈ,
ਤੇ ਅੱਜ ਨਹੀਂ, ਮੈਂ ਇਹ ਤੇਲ ਮੇਰੇ ਮਰੀਜ਼ਾਂ ਨੂੰ ਗਿਆਰਾਂ ਬਾਰਾਂ ਸਾਲਾਂ ਤੋਂ ਦੇ ਰਿਹਾ ਤੇ ਬਹੁਤ ਚੰਗੇ ਰਿਜ਼ਲਟ ਆਉਂਦੇ ਆ।
ਠੀਕ ਹੈ।
ਜਿਹੜੇ ਲੋਕੀ ਅੰਗਰੇਜ਼ੀ ਦਵਾਈਆਂ ਲੈ ਚੁੱਕੇ ਹੈ, ਅੰਗਰੇਜ਼ੀ ਆਇਲ ਲਗਾ ਚੁੱਕੇ ਹੈ, ਹੋਰ ਵੀ ਆਇਲ ਲਗਾ ਚੁੱਕੇ ਹੈ, ਉਹਨਾਂ ਨੂੰ ਰਿਜ਼ਲਟ ਨਹੀਂ ਮਿਲਿਆ, ਜਾਂ ਜਿਹੜੇ ਹੇਅਰ ਟਰਾਂਸਪਲਾਂਟ ਕਰਾ ਚੁੱਕੇ ਹੈ, ਸਕਸੈਸਫੁਲ ਨਹੀਂ ਹੋਇਆ ਉਹਨਾਂ ਦਾ,
ਉਹ ਸਾਰਾ ਉਲਟਾ ਜੀ, ਸਾਰਾ ਸਿਰ ਹੀ ਭਰ ਗਿਆ ਸਿੱਕਰੀ ਨਾਲ, ਜ਼ਖਮਾਂ ਨਾਲ।
ਸਿੱਕਰੀ ਨਾਲ, ਜ਼ਖਮਾਂ ਨਾਲ ਸਿਰ ਭਰ ਗਿਆ, ਉਹਨਾਂ ਨੂੰ ਇਹ ਲੱਗਦਾ ਜੀ ਮੈਂ ਹੇਅਰ ਟਰਾਂਸਪਲਾਂਟ ਕਰਾਇਆ ਸੀ, ਕੁਝ ਏਰੀਏ ਤੇ ਰਿਜ਼ਲਟ ਹੈ, ਕੁਝ ਫੋਲੀਕਲ ਹੈ ਉਹ ਛੱਡ ਦਿੱਤੇ ਹੈ, ਪਰ ਉਹ ਨਵੇਂ ਹੋ ਗਏ, ਉਹਦੇ ਤੇ ਲਗਾਓ ਤੁਸੀਂ ਇਹ ਤੇਲ, ਕਿਆ ਬਾਤ ਹੈ।
ਕੀ ਬਾਤ ਹੈ। ਜੀ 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 ਡਾਕਟਰ ਸਾਹਿਬ, ਅੱਛਾ ਇੱਕ ਆਖਿਰ ਦੇ ਵਿੱਚ ਸਵਾਲ ਡਾਕਟਰ ਸਾਹਿਬ, ਜਿਹੜਾ ਇਹ ਤੇਲ ਹੈਗਾ ਇਹਦਾ ਬੈਸਟ ਇਸਤੇਮਾਲ ਤੁਸੀਂ ਕਿਹਾ ਕਿ ਰਾਤ ਵੇਲੇ ਲਗਾਉਣਾ, ਪਰ ਜਦੋਂ ਬੱਚਿਆਂ 'ਚ ਇਹ ਪ੍ਰੋਬਲਮ ਆ ਜੇ, ਜੰਮਦੇ ਬੱਚਿਆਂ ਦੇ ਅੱਜ ਕੱਲ੍ਹ ਵਾਲ ਸਫੈਦ ਹੋ ਰਹੇ ਨੇ ਜਿਹਨੂੰ ਅਸੀਂ ਕਹਿ ਲਈਏ, ਤੇ ਬੱਚਿਆਂ ਤੇ ਕੰਮ ਕਰੇਗਾ ਜਾਂ ਬੱਚਿਆਂ ਵਾਸਤੇ ਕੋਈ ਹੋਰ ਨੁਸਖਾ ਫਾਰਮੂਲਾ ਤੁਹਾਡੇ ਕੋਲ?
ਦੇਖੋ, ਜੰਮਦੇ ਬੱਚੇ ਦੇ ਵਾਲ ਸਫੇਦ ਹੋਣੇ ਹੈ, ਉਹ ਸਾਨੂੰ ਦੇਖਣਾ ਪਏਗਾ, ਹੋਈ ਹੋਰ ਕੋਈ ਕਾਰਨ ਤੇ ਨਹੀਂ, ਲੀਵਰ ਕਾਰਨ ਤੇ ਨਹੀਂ ਬਣ ਰਿਹਾ ਹੁੰਦਾ, ਬਲੱਡ ਉਹਦੇ 'ਚ ਕੋਈ ਐਸੀ ਚੀਜ਼ ਤੇ ਨਹੀਂ ਹੈ, ਜਿਹੜੇ ਮਿਨਰਲਸ ਦੀ ਕਮੀ ਤੇ ਨਹੀਂ ਹੈ। ਉਹ ਇਵੈਲੂਏਟ ਕਰਕੇ ਅਸੀਂ ਉਹਨੂੰ ਵਰਕਆਊਟ ਕਰ ਸਕਨੇ ਆ ਤੇ ਨਾਲੇ ਤੇਲ ਤੇ ਲਗਾਉਣਾ ਹੀ ਹੈ, ਤੇਲ ਤੇ ਲਗਾਉਣਾ ਹੀ ਪਏਗਾ ਬੱਚੇ ਨੂੰ।
ਠੀਕ ਹੈ।
ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ, ਮੇਰੇ ਉਹ ਗੱਲ ਟੱਚ ਕਰ ਗਈ ਬਈ ਮੈਂ ਕਹਿ ਰਾਤ ਨੂੰ ਲਾਣਾ ਹੈ।
ਹਾਂਜੀ,
ਰਾਤ ਨੂੰ ਲਗਾਉਣ ਦਾ ਇੱਕ ਹੀ ਮਤਲਬ ਹੈ, ਆਇਲ ਜਿਹੜਾ ਹੁੰਦਾ, ਕੋਈ ਵੀ ਤੇਲ ਹੁੰਦਾ, ਉਹ ਮਿੱਟੀ ਨੂੰ ਫੜਦਾ ਹੈ।
ਠੀਕ ਹੈ ਜੀ।
ਤੁਸੀਂ ਦਿਨੇ ਲਗਾਓਗੇ ਤੇਲ, ਦਿਨੇ ਲਾਉਣ ਤੋਂ ਬਾਅਦ ਤੁਸੀਂ ਜਾਓਗੇ ਬਾਹਰ, ਜਿਹੜੀ ਡਸਟ ਹੈਗੀ, ਜਿਹੜੇ ਏਅਰ ਵਿੱਚ ਪੋਲਿਊਟੈਂਟ ਘੁੰਮ ਰਹੇ ਹੈ, ਉਹਨਾਂ ਨੂੰ ਵਾਲ ਫੜ ਲੈਂਦਾ, ਉਹਦੇ ਨਾਲ ਚਿਪਕ ਜਾਂਦਾ, ਉਹਦੇ ਕਰਕੇ ਇਨਫੈਕਸ਼ਨ ਹੁੰਦਾ।
ਹਾਂਜੀ, ਠੀਕ ਹੈ, ਠੀਕ
ਇਸੇ ਵਾਸਤੇ ਘਰ ਦੇ ਵੱਡੇ ਬਜ਼ੁਰਗ ਸ਼ਾਮ ਨੂੰ ਤੇਲ ਲਾਉਂਦੇ ਸੀ, ਸਵੇਰੇ ਸਿਰ ਧੋ ਲੈਂਦੇ ਸੀ ਤਾਂ ਕਿ ਉਹ ਡਸਟ ਨਾ ਚਿਪਕੇ, ਇਨਫੈਕਸ਼ਨ ਨਾ ਹੋਏ।
ਠੀਕ ਹੈ, ਹੂੰ ਹੂੰ,
ਬੜਾ ਸਾਇੰਟੀਫਿਕ ਰੀਜ਼ਨ ਸੀ ਉਹਨਾਂ ਦੇ ਇਹ ਸਾਰੇ ਕੰਮ ਕਰਨ।
ਹੂੰ,
ਜਾਂ ਇਤਵਾਰ ਨੂੰ ਛੁੱਟੀ ਵਾਲੇ ਦਿਨ ਤੇਲ ਲਾਉਂਦੇ ਸੀ, ਪਹਿਲੇ ਦੋ ਘੰਟੇ ਤੇਲ ਲਾ ਕੇ ਰੱਖਦੇ ਸੀ, ਫਿਰ ਸਿਰ ਧੋ ਲੈਂਦੇ ਸੀ। ਇਹ ਵੀ ਵਧੀਆ ਤਰੀਕਾ ਹੈ।
ਠੀਕ ਹੈ,
ਦਿਨੇ ਤੇਲ ਲਾਓ, ਸਿਰ ਨੂੰ ਚੰਗੀ ਤਰ੍ਹਾਂ ਦੋ ਘੰਟੇ ਰਹਿਣ ਦਿਓ, ਫਿਰ ਸਿਰ ਧੋ ਲਓ, ਫਿਰ ਘਰੋਂ ਬਾਹਰ ਨਿਕਲਦੇ ਸੀ।
ਠੀਕ, ਜੀ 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 ਜੀ,
ਆਪਣੇ ਪਿੰਡਾਂ 'ਚ ਇਦਾਂ ਹੀ ਹੁੰਦਾ, ਅੱਜ ਵੀ ਇਦਾਂ ਹੀ ਹੁੰਦਾ। ਇਤਵਾਰ ਦਾ ਦਿਨ ਅਸੀਂ ਸਿਰ ਧੋਣ ਵਾਸਤੇ ਰੱਖਿਆ ਹੈ, ਰੱਖਿਆ ਹੈ ਨਾ, ਉਹਦਾ ਕਾਰਨ ਹੀ ਇਹ ਹੈਗਾ ਕਿ ਤੇਲ ਲਾ ਕੇ ਬਾਹਰ ਨਹੀਂ ਜਾਣਾ।
ਹਾਂਜੀ, ਹਾਂ ਹਾਂ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਠੀਕ ਹੈ,
ਜਾਂ ਰਾਤ ਨੂੰ ਲਾਓ ਤੇਲ, ਇਹੀ ਲਾਣਾ ਹੈ।
ਠੀਕ ਹੈ।
ਤਿੰਨ ਵਾਰੀ ਤੇਲ ਲਾਉਣ ਤੋਂ ਬਾਅਦ ਚੌਥੇ ਵਾਰੀ 'ਚ ਵਾਲ ਝੜਨਾ ਬੰਦ ਹੈ।
ਕੀ ਬਾਤ ਹੈ, ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਹੇਅਰ ਆਇਲ ਜਿਹੜਾ ਜੰਗਲੀ ਤੇਲ ਬਣਾਇਆ ਉਹਨਾਂ ਨੇ, ਤਾਂ ਤਿੰਨ ਵਾਰ ਜਿਹੜਾ ਇਹ ਸ਼ਖਸ ਤੇਲ ਦਾ ਇਸਤੇਮਾਲ ਕਰ ਲੇਗਾ, ਚੌਥੀ ਵਾਰ ਉਹਦੇ ਵਾਲ ਝੜਨੇ ਬੰਦ ਹੋ ਜਾਣਗੇ। ਯਾਨੀ ਕਿ ਇਹ ਉਹ ਤੇਲ ਹੈਗਾ ਡਾਕਟਰ ਸਾਹਿਬ ਮੁਤਾਬਕ ਜਿਹੜਾ ayurveda ਦੇ ਵਿੱਚ ਸ਼ਾਸਤਰਾਂ ਦੇ ਮੁਤਾਬਕ ਬਣਾਇਆ ਗਿਆ ਔਰ ਹਰ ਸ਼ਖਸ ਇਸ ਤੇਲ ਦਾ ਇਸਤੇਮਾਲ ਕਰ ਸਕਦਾ, ਚਾਹੇ ਜਿਨ੍ਹਾਂ ਦੇ ਵਾਲ ਝੜਦੇ ਹੋਣ, ਚਾਹੇ ਜਿਨ੍ਹਾਂ ਦੇ ਵਾਲਾਂ 'ਚ ਸਿੱਕਰੀ ਆਉਂਦੀ ਹੋਵੇ, ਦੋ ਮੂਹੇ ਵਾਲ ਹੋਣ। ਅਸੀਂ ਕਹਿ ਲਈਏ ਕਿ ਅਸੀਂ ਦਵਾਈਆਂ, ਸ਼ੈਂਪੂ, ਟੋਟਕੇ ਵਰਤ ਵਰਤ ਕੇ ਅੱਕ ਗਏ ਹਾਂ, ਪਰ ਸਾਡੇ ਵਾਲ ਨਹੀਂ ਲੰਬੇ ਹੋ ਰਹੇ, ਉਹਨਾਂ ਵਾਸਤੇ ਵੀ ਇਹ ਅੰਮ੍ਰਿਤ ਹੈ ਡਾਕਟਰ ਸਾਹਿਬ ਕਹਿੰਦੇ। ਜੀ ਡਾਕਟਰ ਸਾਹਿਬ।
ਮੈਂ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਇੱਕ ਹੀ ਗੱਲ ਕਹਿਣਾ ਚਾਹਾਂਗਾ, ਤੁਸੀਂ ਸਾਡਾ ਅਸ਼ਵਿਨੋ ਪ੍ਰਾਸ਼, ਚਵਨ ਪ੍ਰਾਸ਼ ਖਾਧਾ ਹੈ, ਉਹਦੇ ਰਿਜ਼ਲਟ ਲਿੱਤੇ ਹੈ, ਮੈਨੂੰ ਬਹੁਤ ਫੋਨ ਆਏ ਹੈ। ਸਾਡੇ ਉੱਤੇ ਵਿਸ਼ਵਾਸ ਕਰਕੇ ਇਹ ਤੇਲ ਦਾ ਆਰਡਰ ਕਰੋ, ਇਹਨੂੰ ਮੰਗਾਓ, ਇਹਦੀ ਵਰਤੋਂ ਕਰੋ। ਜਿਹਦੇ ਵਾਲ ਝੜ ਰਹੇ ਹੈ, ਉਮਰ ਤੋਂ ਪਹਿਲੇ ਸਫੇਦ ਹੋ ਗਏ, ਦੋ ਮੂੰਹੀ ਵਾਲ ਹੈ, ਸਿਕਰੀ ਹੈ ਸਿਰ 'ਚ, ਉਹ ਇਹਦੀ ਵਰਤੋਂ ਕਰੋ।
ਤੇ ਰਿਜ਼ਲਟ ਆਪਣੇ ਆਪ ਦੇਖੋ, ਮੇਰੇ ਕਹਿਣ ਤੇ ਨਾ ਜਾਓ। ਜਦੋਂ ਤੁਸੀਂ ਲਾਓਗੇ, ਤੁਸੀਂ ਆਂਢੀ ਗੁਆਂਢੀ ਨੂੰ ਕਹੋਗੇ ਵੀ ਇਹ ਤੇਲ ਮੰਗਾ ਲੈ, ਤੇਲ ਦੀ ਡਿਮਾਂਡ ਮੇਰੇ ਤੋਂ ਪੂਰੀ ਨਹੀਂ ਹੋਏਗੀ। ਮੈਨੂੰ ਪੰਜਾਬ ਦਾ ਪਤਾ ਹੈ, ਜਿਵੇਂ ਉਹਨਾਂ ਨੇ ਚਵਨਪ੍ਰਾਸ਼ ਨਾਲ ਕੀਤਾ, ਮੇਰੀ ਬੱਸ ਕਰਾਤੀ, ਖੋਂਚੇ ਚਲਾ ਚਲਾ ਕੇ।
ਜੀ ਜੀ ਜੀ। ਸਹੀ ਚੀਜ਼ ਮਿਲਣੀ ਚਾਹੀਦੀ ਹੈ ਡਾਕਟਰ ਸਾਹਿਬ ਸਾਡੇ ਭਰਾਵਾਂ ਨੂੰ, ਭੈਣਾਂ ਨੂੰ।
ਪੰਜਾਬ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਸਹੀ ਚੀਜ਼ ਮਿਲਣੀ ਚਾਹੀਦੀ ਹੈ। ਅਸੀਂ ਚਵਨਪ੍ਰਾਸ਼ ਬਣਾਇਆ, ਮੈਂ ਕਹਿੰਦਾ ਜੀ ਮੇਰੇ ਤੇ ਖੋਂਚੇ ਚਲਾ ਚਲਾ ਕੇ ਉੱਥੇ ਖੜੇ ਹੋ ਹੋ ਕੇ ਮੇਰਾ ਹੀ ਰੰਗ ਕਾਲਾ ਹੋ ਗਿਆ ਧੁੱਪ 'ਚ ਖੜੇ ਖੜੇ। ਇਹ ਤੇਲ ਵੀ ਤੁਹਾਡੇ ਵਾਸਤੇ ਹੀ ਬਣਾਇਆ, ਇੱਕ ਬੋਟਲ ਤੁਹਾਨੂੰ ਰਿਜ਼ਲਟ ਦੇ ਦੇਗੀ।
ਜੀ ਜੀ। ਅੱਛਾ, ਇਹਨੂੰ ਸਿੱਧਾ ਯੂਜ਼ ਕਰਨਾ ਹੈ ਜਾਂ ਸਰੋਂ 'ਚ ਜਾਂ ਨਾਰੀਅਲ ਦੇ ਤੇਲ 'ਚ ਮਿਲਾ ਸਕਦੇ ਹਾਂ ਜੀ?
ਨਹੀਂ ਨਹੀਂ, ਨਾ ਜੀ, ਨਾ ਨਾ ਨਾ, ਸਿੱਧਾ ਯੂਜ਼ ਕਰਨਾ ਹੈ।
ਸਿੱਧਾ ਯੂਜ਼ ਕਰਨਾ।
ਬਸ ਤੇਲ ਲੈਣਾ ਹੈ ਦਸ ਪੰਦਰਾਂ ਐਮ ਐਲ ਤੇ ਮਾਲਿਸ਼ ਕਰਨੀ ਹੈ ਨੋਰਮਲ, ਜਿਵੇਂ ਆਪਾਂ ਮਾਲਿਸ਼ ਕਰਨੇ ਆ ਜੜ੍ਹਾਂ 'ਚ।
ਠੀਕ ਹੈ, ਠੀਕ ਹੈ,
ਤੇਲ ਲਿੱਤਾ, ਵਾਲਾਂ ਦੀ ਜੜ੍ਹਾਂ 'ਚ ਇਹਨੂੰ ਲਗਾਓ, ਰਾਤ ਨੂੰ ਛੱਡ ਦਿਓ, ਸਵੇਰੇ ਸਿਰ ਧੋ ਲਓ।
ਠੀਕ ਹੈ।
ਚੌਥੇ ਧੋ ਤੋਂ ਬਾਅਦ ਤੁਹਾਡੀ ਵੀਡੀਓ ਦੇ ਉੱਤੇ ਕਮੈਂਟ ਕਰੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਸਨ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਜਾਣੇ ਜਾਂਦੇ ਇਸ ਵੇਲੇ ਪੂਰੇ ਦੁਨੀਆ ਦੇ ਵਿੱਚ, ਤੇ ਮਾਡਰਨ ਲੋਕਾਂ ਦੇ ਦੇਸੀ vaid ਦੇ ਨਾਂ ਤੇ ਵੀ ਲੋਕ ਇਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਦੇ ਨੇ। ਅੱਜ ਉਹਨਾਂ ਨੇ ਜਿਹੜਾ ਨੁਸਖਾ ਫਾਰਮੂਲਾ ਸਾਡੇ ਨਾਲ ਸ਼ੇਅਰ ਕੀਤਾ ਵਾਲਾਂ ਦਾ, ਬੜੀ ਮਿਹਨਤ ਤੋਂ ਬਾਅਦ ਅਸੀਂ ਖੁਦ ਗਏ ਹਾਂ ਉੱਥੇ, ਖੁਦ ਜਾ ਕੇ ਇਹ ਵਾਲਾਂ ਦਾ ਤੇਲ ਹੈਗਾ ਜਿਹੜਾ ਅਸੀਂ ਬਣਦਾ ਦੇਖਿਆ, ਨੁਸਖਿਆਂ ਨਾਲ, ਫਾਰਮੂਲੇ ਨਾਲ, ਬੜੀ ਇਮਾਨਦਾਰੀ ਨਾਲ ਇਹ ਤੇਲ ਹੈਗਾ ਜਿਹੜਾ ਡਾਕਟਰ ਸਾਹਿਬ ਨੇ ਬਣਾਇਆ। ਔਰ ਕਿਉਂਕਿ ਲੋਕਾਂ ਦੀ ਬੜੀ ਜ਼ਿਆਦਾ ਡਿਮਾਂਡ ਸੀ ਚਮਨਪ੍ਰਾਸ਼ ਤੋਂ ਬਾਅਦ ਤੇਲ ਵਾਲੇ ਪਾਸਿਓਂ, ਕਿਉਂਕਿ ਜਿਹੜੇ ਵਾਲ ਨੇ, ਵਾਲ ਸਾਡੇ ਸੁਹੱਪਣ ਦਾ ਇੱਕ ਹਿੱਸਾ ਨੇ, ਜੇਕਰ ਵਾਲ ਸਾਡੇ ਚੰਗੇ ਨੇ। ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਬੜਾ ਅਹਿਮ ਜਿਹੜਾ ਚਲਦੇ ਚਲਦੇ ਮੇਰੇ ਮਨ ਦੇ ਵਿੱਚ ਆਇਆ, ਮੈਨੂੰ ਇਹ ਵੀ ਪਤਾ ਲੱਗਿਆ ਸੀ, ਮੇਰੀ ਜਾਣਕਾਰੀ ਦੇ ਵਿੱਚ ਇਹ ਵੀ ਗੱਲ ਸ਼ਬਦ ਆਈ ਸੀ ਵੀ ਜਦੋਂ ਤੁਹਾਡੀ ਬਾਡੀ ਬਿਮਾਰ ਹੁੰਦੀ ਹੈ ਉਸ ਤੋਂ ਪਹਿਲਾਂ ਤੁਹਾਡੇ ਵਾਲ ਬਿਮਾਰ ਹੋ ਜਾਂਦੇ ਨੇ।
ਬਿਲਕੁਲ ਠੀਕ ਹੈ ਜੀ। ਆਯੁਰਵੇਦ ਵਿੱਚ ਹੈ ਰਸ ਰਕਤ ਮਾਸ ਮੇਦ ਅਸਥੀ ਮੱਜਾ ਸ਼ੁਕਰ। ਅਸਥੀ ਮਤਲਬ ਹੱਡੀ, ਵਾਲ ਜਿਹੜਾ ਹੈ ਉਹ ਸਾਡੇ ਹੱਡੀ ਦਾ ਵੇਸਟ ਹੈ।
ਠੀਕ ਹੈ,
ਜਦੋਂ ਸਾਡੀ ਬੋਡੀ ਬਿਮਾਰ ਹੁੰਦੀ ਹੈ, ਅੰਦਰੋਂ ਸਰੀਰ ਕਮਜ਼ੋਰ ਹੋ ਜਾਂਦਾ ਹੈ ਤੇ ਸਾਡਾ ਵੇਸਟ ਜਿਹੜਾ ਹੈ ਉਹ ਬਣਨਾ ਬੰਦ ਹੋ ਜਾਂਦਾ ਹੈ ਅਸਥੀ ਦਾ।
ਠੀਕ ਹੈ,
ਵੇਸਟ ਬਣਨਾ ਬੰਦ ਹੁੰਦਾ ਹੈ ਤੇ ਉਹ ਵਾਲ ਹੈ, ਉਹ ਨਖੂਨ ਹੈ। ਇੱਕ ਤੇ ਨਖੂਨ ਵਧਣੇ ਘੱਟ ਜਾਣਗੇ ਬੰਦੇ ਦੇ, ਜਿਹਦੇ ਤੇਜ਼ੀ ਨਾਲ ਨਖੂਨ ਵਧ ਰਹੇ, ਇਹਦਾ ਮਤਲਬ ਉਹ ਬੰਦਾ ਸਵਸਥ ਹੈ, ਉਹਦੀ ਹੱਡੀ ਮਜ਼ਬੂਤ ਹੈ।
ਠੀਕ ਹੈ,
ਉਹਦੇ ਵਾਲ ਵਧ ਰਹੇ, ਇਹਦਾ ਮਤਲਬ ਉਹਦੀ ਹੱਡੀ ਠੀਕ ਕੰਮ ਕਰ ਰਹੀ ਹੈ ਬੋਡੀ, ਆਯੁਰਵੇਦ ਦੇ ਹਿਸਾਬ ਨਾਲ।
ਠੀਕ ਹੈ,
ਜਿਹਦੇ ਵਾਲ ਵਧਣੇ ਬੰਦ ਹੋ ਗਏ, ਵਾਲ ਮੋਟੇ ਸੀ ਪਤਲੇ ਹੋਣ ਲੱਗ ਗਏ, ਨਖੂਨ ਫਟਣ ਲੱਗ ਗਏ, ਨਖੂਨ ਗਰੋਥ ਹੋਣੀ ਬੰਦ ਹੋ ਗਈ, ਇਹਦਾ ਮਤਲਬ ਕੋਈ ਨਾ ਕੋਈ ਤੁਹਾਡੀ ਐਸੀ ਪ੍ਰੋਬਲਮ ਹੈ ਜਿਹੜੀ ਪ੍ਰੋਬਲਮ ਕਰਕੇ ਇਹ ਸਿੰਪਟਮਸ ਬੋਡੀ ਤੁਹਾਨੂੰ ਦੱਸ ਰਹੀ ਹੈ। ਇਹਨੂੰ ਅਣਗਹਿਲੀ ਨਹੀਂ ਕਰਨੀ। ਅਗਰ ਤੁਹਾਡੇ ਵਾਲ ਮੋਟੇ ਤੋਂ ਪਤਲੇ ਹੋ ਰਹੇ ਹੈ, ਇਮੀਡੀਏਟਲੀ ਐਡਰੈਸ ਕਰੋ, ਮੈਨੂੰ ਫੋਨ ਕਰੋ, ਗੱਲਬਾਤ ਕਰੋ, ਉਹਦਾ ਹੱਲ ਕਰਾਂਗੇ। ਨਾਲੇ ਤੇਲ ਦੀ ਵਰਤੋਂ ਕਰੋ। ਬੋਡੀ ਸਿੰਪਟਮ ਦਿੰਦੀ ਹੈ, ਉਸ ਸਿੰਪਟਮ ਨੂੰ ਜੇ ਤੁਸੀਂ ਫੜ ਲਿਆ ਤੇ ਤੁਸੀਂ ਕਾਮਯਾਬ ਹੋ। ਵਾਲ ਜਿਹੜਾ ਹੈ ਪਹਿਲੇ ਪਤਲਾ ਹੁੰਦਾ, ਉਹ ਦੱਸਦਾ ਵੀ ਮੈਂ ਪਤਲਾ ਹੋ ਗਿਆ ਮੋਟੇ ਤੋਂ, ਹੁਣ ਝੜਾਂਗਾ।
ਹੂੰ ਹੂੰ, ਯੈਸ,
ਉੱਥੇ ਹੀ ਜੇ ਤੁਸੀਂ ਕਾਬੂ ਕਰ ਲਿਆ ਤੇ ਝੜਨੋਂ ਬਚ ਜਾਓਗੇ, ਗੰਜ ਨਹੀਂ ਪਏਗੀ। ਉੱਥੇ ਕਾਬੂ ਨਹੀਂ ਕੀਤਾ, ਵਾਲ ਝੜ ਗਏ, ਆਣੇ ਮੁਸ਼ਕਿਲ ਹੈ,
ਠੀਕ ਹੈ,
ਬਹੁਤ ਟਾਈਮ ਲੱਗਦਾ ਹੈ, ਸਾਡੀ ਬੜੀ ਮਿਹਨਤ ਲੱਗਦੀ ਹੈ, ਪੇਸ਼ੈਂਟ ਦੀ ਬੜੀ ਮਿਹਨਤ ਲੱਗਦੀ ਹੈ।
ਠੀਕ ਹੈ,
ਜੇ ਵਾਲ ਅਜੇ ਪਤਲੇ ਹੋਏ ਹੈ, ਬਹੁਤ ਸੌਖਾ ਹੈ, ਆਸਾਨੀ ਨਾਲ ਹੋ ਜਾਂਦਾ ਹੈ ਤੇ ਆਪਾਂ ਉਸ ਸਿੰਪਟਮ ਨੂੰ ਸਮਝੀਏ ਤੇ ਤੁਰੰਤ ਕੰਮ ਕਰੀਏ।
ਬਚਾਉਣਾ ਠੀਕ ਹੈ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਹਾਂ ਵੀਡੀਓ ਹੋਰਨਾਂ ਵੀਡੀਓ ਦੇ ਤੁਹਾਨੂੰ ਹੋਰਨਾਂ ਦੀ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਵਾਲਾਂ ਨੂੰ ਲੈ ਕੇ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਵਿਵੇਕ ਆਹੂਜਾ ਸਾਹਿਬ ਦੀ ਟੀਮ ਦਾ, ਉਹਨਾਂ ਦੇ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।